ਧੌਂਸਿਆਂ ਗੁੱਜਰਾਂ ਜੋੜ ਲੜੀਆਂ, ਸਰਬੱਤ ਗੁਰਦੁਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਦੇ ਕੇ ਖਾਲਸਾ ਜੀ ਸਾਹਿਬ ਜਗਾਂ ਜੀ। ਹੇ ਰਣਵਾਰ ਅਕਾਲ ਪੁਰਖ ਅੰਤਰਜਾਮੀ ਗੁਰੂ ਗਰੀਬ ਨਵਾਜ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਤਿਗੁਰ ਜੀਓ, ਆਪ ਜੀ ਦੇ ਪਾਵਨ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਹੈ ਸਤਿਗੁਰ ਜੀਓ, ਆਪ ਜੀ ਦਾ ਸਾਜਿਆ ਨਵਾਜਿਆ ਖਾਲਸਾ ਪੰਥ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ, ਛਿਆਨਵੇਂ ਤੋਂ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਪੰਥ ਦੇ ਮਹਾਨ ਜਰਨੈਲ ਬਾਬਾ ਜੀ ਬਾਬਾ ਸੁੱਖਾ ਸਿੰਘ ਸਾਹਿਬ ਜੀ ਸ਼ਹੀਦ, ਬਾਬਾ ਜੀ ਬਾਬਾ ਮਹਿਤਾਬ ਸਿੰਘ ਜੀ ਸ਼ਹੀਦ ਨਿਹੰਗ ਸਿੰਘ ਮਹਾਰਾਜ ਜੀਓ, ਜਿਨ੍ਹਾਂ ਨੇ ਇਸ ਪਾਪੀ ਮੱਸੇ ਰੋਗਲ ਦਾ ਸਿਰ ਵੱਢ ਕੇ ਪੰਥ ਦੇ ਵਿੱਚ ਹਾਜ਼ਰ ਕੀਤਾ ਸਤਿਗੁਰ ਜੀਓ, ਉਹਨਾਂ ਮਹਾਨ ਜਰਨੈਲਾਂ ਦੇ ਸ਼ਹੀਦੀ ਦਿਹਾੜਾ ਅੰਮ੍ਰਿਤ ਲੱਗ ਰਿਹਾ ਹੋਇਆ। ਪਰਸੋਂ ਰੋਡ ਤੋਂ ਲੈ ਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੱਤ ਮਿਟਾਈ ਦੇ ਗਿਆਰਾਂ ਸ੍ਰੀ ਅਖੰਡ ਪਾਠ ਸਾਹਿਬ ਤੋਂ ਆਰੰਭ ਹੋਏ ਸਤਿਗੁਰ ਜੀਓ, ਜਿਸ ਵਿੱਚ ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ, ਛਿਆਨਵੇਂ ਤੋਂ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਕਰਨਾ ਸਿੰਘ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ। ਜਥੇਦਾਰ ਬਾਬਾ ਕਾਲਾ ਸਿੰਘ ਜੀ ਰਾਜੇ ਕਸ਼ਮੀਰ ਸਿੰਘ, ਗੁਰਪ੍ਰੀਤ ਸਿੰਘ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ। ਬਾਬਾ ਚਰਨ ਸਿੰਘ ਦਾ ਸਮੂਹ ਪਰਿਵਾਰ ਮਹਾਰਾਜ ਜੀਓ, ਗੁਰਿੰਦਰ ਕੌਰ ਸਮੂਹ ਪਰਿਵਾਰ ਤੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਵਿੱਚ ਹਾਜ਼ਰ ਹੋਏ ਸਤਿਗੁਰ ਜੀਓ। ਮੁਖਤਿਆਰ ਸਿੰਘ, ਭਿੰਦਰ ਸਿੰਘ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ ਸਤਿਗੁਰ ਜੀਓ। ਰੂਪਾ ਸਿੰਘ, ਬੀਬੀ ਸੁਮਨ ਕੌਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ ਮਹਾਰਾਜ ਜੀਓ। ਡਾਕਟਰ ਰਾਮ ਪ੍ਰਤਾਪ ਸਾਬਕਾ ਸਿੰਚਾਈ ਮੰਤਰੀ ਇਲਾਕਾ ਵਾਸੀ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ ਸਤਿਗੁਰ ਜੀਓ। ਬਲਵਿੰਦਰ ਸਿੰਘ ਮਾਨ ਸਮੂਹ ਪਰਿਵਾਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ ਸਤਿਗੁਰ ਜੀਓ। ਗੁਰਮੇਲ ਸਿੰਘ ਸੰਤ ਬਲਦੇਵ ਸਿੰਘ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ ਸਤਿਗੁਰ ਜੀਓ। ਵਾਹਿਗੁਰੂ ਸਿੰਘ ਸੰਤ ਬਾਬਾ ਲਾਲ ਸਿੰਘ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ। ਗੁਰਦਾਸ ਸਿੰਘ ਸੰਤ ਸਰਦਾਰ ਕਰਤਾਰ ਸਿੰਘ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ ਸਤਿਗੁਰ ਜੀਓ। ਗੁਰਭਜਨ ਸਿੰਘ, ਦਰਸ਼ਨ ਸਿੰਘ, ਇਹਨਾਂ ਦਾ ਸਮੂਹ ਪਰਿਵਾਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ ਮਹਾਰਾਜ ਜੀਓ। ਸਮੂਹ ਪਰਿਵਾਰਾਂ ਨੂੰ ਆਪ ਜੀ ਦੇ ਵੱਲੋਂ ਖੁਸ਼ੀਆਂ ਬਖਸ਼ਿਸ਼ ਕਰਨੀਆਂ, ਸਮੂਹ ਪਰਿਵਾਰਾਂ ਨੂੰ ਖਾਲਸੇ ਪੰਥ ਦੇ ਨਾਲ ਜੋੜ ਕੇ ਰੱਖਣਾ ਮਹਾਰਾਜ ਜੀਓ। ਜਿੰਨੇ ਵੀ ਪਰਿਵਾਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ ਨੇ, ਸਭ ਦੀਆਂ ਮਨੋਕਾਮਨਾਵਾਂ ਭਾਵਨਾਵਾਂ।
ਸੰਪੂਰਨ ਕਰਨੀਆਂ, ਸਮੁੱਚੇ ਪਰਿਵਾਰਾਂ ਨੂੰ ਆਪ ਜੀ ਦੇ ਦਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨੀਆਂ। ਸਤਿਗੁਰ ਜੀਓ, ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਪੰਥ ਦੀਆਂ ਸੇਵਾਵਾਂ ਕਰਨ ਦੇ ਬਲ ਕੀਰਤਨ ਬਖਸ਼ਿਸ਼ ਕਰਾਉਣੇ। ਮਹਾਰਾਜ ਜੀਓ, ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਪਰਿਵਾਰਾਂ ਵੱਲੋਂ ਆਪ ਜੀ ਨੂੰ ਸੁੰਦਰ ਪ੍ਰਸ਼ਾਦੇ ਬਣਾਏ ਹੋਏ ਹਨ। ਅੰਗੀਕਾਰ ਕਰਨੇ, ਲੋਕ ਪਰਲੋਕ ਪਰਦੇ ਕਰਨੇ, ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਦਰਸ਼ਨੀ ਭੇਟ ਮਾਇਆ ਹਾਜ਼ਰ ਹੈ। ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ। ਮਹਾਰਾਜ ਜੀਓ, ਸ਼ਹੀਦੀ ਜੋੜ ਮੇਲਾ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਵੀ ਮਾਈ ਭਾਈ ਆਪ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਗੁਰੂ ਦੇ ਲੰਗਰਾਂ ਵਾਸਤੇ ਰਸਤਾ ਬਸਤਾ ਲੈ ਕੇ ਹਾਜ਼ਰ ਹੋਏ ਨੇ, ਸਭ ਦੇ ਖਜ਼ਾਨੇ ਭਰਪੂਰ ਕਰਨੇ, ਸਭ ਦੀ ਯਾਤਰਾ ਸਫਲੀ ਕਰਨੀ, ਸਭ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਨੀਆਂ, ਸਮੁੱਚੀਆਂ ਸੰਗਤਾਂ ਨੂੰ ਆਪ ਜੀ ਦੇ ਦਰਾਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨੀਆਂ। ਮਹਾਰਾਜ ਜੀ, ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਪਰਿਵਾਰਾਂ ਵੱਲੋਂ, ਆਪ ਜੀ ਦੇ ਪਾਵਨ ਪਵਿੱਤਰ ਸਥਾਨਾਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਆਪ ਜੀ ਦੇ ਹਜ਼ੂਰ ਅੰਮ੍ਰਿਤਮਈ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ। ਸਤਿਗੁਰ ਜੀਓ, ਜਿਸ ਖਜ਼ਾਨੇ ਤੋਂ ਰਸਤਾ ਬਸਤਾ ਲੈ ਕੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਹੋਈਆਂ ਨੇ, ਸੋ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ। ਸਤਿਗੁਰ ਜੀਓ, ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗਾਂ ਜੀ ਕੀ ਅਰਦਾਸ, ਆਨੰਦ ਸਾਹਿਬ ਜੀ ਕੀ ਅਰਦਾਸ, ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਆਪ ਜੀ ਦੇ ਰਸਮੀ ਲਾਇਕ ਹੋਵੇ। ਕਰਾ ਵਾਹਿਗੁਰੂ ਜੀ ਕੀ ਵਰਤੇਸ਼ ਟਾਈਮ ਧੁਰੋਂ ਦਰਗਾਹੀ ਇਲਾਹੀ ਹੁਕਮ ਸੁਣਾ ਕੇ ਨਜ਼ਰਾਂ ਵਿੱਚ ਨਿਹਾਲ ਕਰੋ, ਸੁੱਖ ਹੋਵੇ। ਆਪ ਜੀ ਦਾ ਪਾਵਨ ਪਵਿੱਤਰ ਨਾਮ ਜਪਿਆ ਨਾਨਕ ਨਾਮ। ਵਾਹਿਗੁਰੂ ਜੀ ਕਾ ਖਾਲਸਾ। ਡੋਰਾ ਵਾਲੀਆਂ ਭਈਏ। ਸੱਚਖੰਡ ਦੇ ਗੁਰੂ ਗੋਬਿੰਦ ਜੀ।
ਅੱਜ ਦੇ ਜੈਕਾਰੇ ਆਵੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਨ ਨੂੰ ਭਾਵੇ।
ਉਹ ਨਹੀਂ, ਬੈਟਰੀ ਬੈਟਰੀ ਦੇ, ਬੈਟਰੀ ਦੇ, ਬੈਟਰੀ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ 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 ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ।
ਇੱਧਰ
ਧੰਨ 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 ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕੈ ਹਰ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਸੋ ਰਾਹ ਸੋ ਪਹਿਚਾਨੀਐ, ਜੋ ਲੈ ਦੀਨ ਕੇ ਹੇਤ।
ਇੱਧਰਲੇ ਪਾਸੇ ਮੱਥਾ ਟੇਕ ਕੇ ਆ ਜਾ।
ਪੁਰਜਾ ਪੁਰਜਾ ਪਤ ਮਰੈ, ਕਬੂ ਨਾ ਛਕੈ ਭੇਤ।
ਇੱਕ ਹੱਥ ਨਾਲ ਫੜ ਕੇ ਰੱਖ, ਨਾਰੀਅਲ ਨਾਲ ਇੱਕ ਫੜ ਕੇ ਲਾ ਲੈ।
ਸੋ ਕਹੋ ਟਲ ਗੁਰ ਸੇਵੀਐ, ਐ ਸਹਿਜ ਸੁਭਾਏ।
ਨਹੀਂ ਨਹੀਂ ਕਰਨਾ, ਇੱਥੇ ਨਾ ਕਰ। ਇੱਕ ਮਿੰਟ ਖੜੋ, ਮੈਂ ਇਹਨੂੰ ਕਮਰ ਕੱਸੀ ਲਾ ਲੈਣਾ।
ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਮੁਖ ਜਾਏ। ਵਾਹਿਗੁਰੂ ਜੀ। ਸੋਹੀ ਮਹਲਾ ਪੰਜਵਾਂ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਮੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਮੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਵਿਛ ਨਾਹੀ, ਜਮ ਨਹੀਂ ਆਵੈ ਨੇੜੇ।
ਸਹੀ ਹੈ, ਸਹੀ ਹੈ, ਸਹੀ ਹੈ।
ਰਹਾਉ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਨ ਸੁਖ ਫਲ ਪਾਇਨ, ਆਠ ਪਹਿਰ ਆਰਾਧੇ। ਤੇਰੀ ਸਰਨ ਤੇਰੇ ਪਰਵਸੈ, ਪੰਜ ਦੁਸ਼ਟ ਲਹਿ ਸਾਧੇ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਰ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ।
ਹੂੰ।
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਰ ਰਾਖੀ ਮੇਰੀ।
ਮੈਂ ਬਹਿਣ ਲੱਗਾ। ਕਿੱਥੇ? ਇੱਥੇ ਬਹਿ ਜਾ, ਇੱਥੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਰਹਿ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਨਾਥ ਜੀ, ਮੇਰਾ ਗੁਣ ਅਵਗੁਣ ਨਾ ਵਿਚਾਰੋ ਦੂਰੀ। ਮਾਟੀ ਕਾ ਕਿਆ ਰੂਪਾ ਸੁਆਮੀ, ਮਾਨਸ ਕੀ ਗਤ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਪਰਮੇਸ਼ਰ ਦਿੱਤਾ ਵਰਦਾਨ, ਦੁਖ ਰੋਗ ਕਾ ਡੇਰਾ ਭੰਨਾ। ਅਣਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਦੁਖ ਰੋਗ ਕਾ ਡੇਰਾ ਭੰਨਾ, ਅਣਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤ ਹੋ ਸੁਖ ਹੋਆ ਸਭ ਥਾਈ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਮਹਾਰਾਜ ਜੀ, ਚੜ੍ਹਦੀ ਕਲਾ, ਬੜੀ ਕਿਰਪਾ।
ਵਾਹਿਗੁਰੂ ਵਾਹਿਗੁਰੂ। ਤੁਹਾਨੂੰ ਲੰਗਰ ਦੇ ਦਰਸ਼ਨ ਕਰਾਉਣੇ ਆ, ਲੰਗਰ ਪਾਣੀ ਜਿੱਥੇ ਮੈਂ ਅੱਗੇ ਪਹਿਲਾਂ ਦਰਸ਼ਨ ਆਪਾਂ ਦਰਬਾਰ ਸਾਹਿਬ ਦੇ ਕਰਵਾਏ ਨੇ। ਹੁਣ ਤੁਹਾਨੂੰ ਜਿੱਥੇ ਸਿੱਖ ਸੰਗਤਾਂ ਲੰਗਰ ਬਣਾਉਂਦੀਆਂ ਨੇ ਅਤੇ ਛਕਾਉਂਦੀਆਂ ਨੇ, ਉਹ ਤੁਹਾਨੂੰ ਅਸੀਂ ਵਿਖਾ ਰਹੇ ਹਾਂ। ਅੱਗੇ ਤੁਹਾਨੂੰ ਇੱਥੇ ਲੰਗਰ ਬਣਦਾ ਹੈ, ਇੱਥੇ ਬਣ ਕੇ ਅੱਗੇ ਲੰਗਰ ਸਪਲਾਈ ਹੁੰਦਾ ਹੈ। ਇੱਥੇ ਨੌਜਵਾਨਾਂ ਵੱਲੋਂ ਸੇਵਾ ਬੜੀ ਉਤਸ਼ਾਹ ਦੇ ਨਾਲ ਕੀਤੀ ਜਾਂਦੀ ਹੈ। ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਜੀ, ਜਿਨ੍ਹਾਂ ਨੇ ਮੱਸਾ ਰੰਗੜ ਪਾਪੀ ਜੋ ਗੁਰੂ ਘਰ ਦੀ ਬੇਅਦਬੀ ਕਰਨ ਵਾਲਾ ਸ੍ਰੀ ਹਰਿਮੰਦਰ ਸਾਹਿਬ ਦੇ ਨੂੰ ਖਾਧਾ ਸੀ, ਉਹਨਾਂ ਦੇ ਨਾਮ ਦੇ ਉੱਤੇ ਜਿਸ ਦਿਨ ਇੱਥੇ ਆਏ ਸੀ, ਇੱਥੇ ਮੇਲਾ ਲੱਗਦਾ ਹਰ ਸਾਲਾਨਾ ਪੱਚੀ ਭਾਦੋਂ ਦਾ। ਆਪਾਂ ਵੇਖ ਰਹੇ ਹਾਂ ਲੰਗਰ ਦੇ ਵਿੱਚ ਇੱਧਰ ਸੰਗਤਾਂ ਇਸ਼ਨਾਨ ਕਰਨ ਆਈਆਂ। ਇਹ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਤੇ ਪ੍ਰੇਮ ਭਾਵਨਾ ਦੇ ਨਾਲ ਕਰਵਾਇਆ ਜਾਂਦਾ ਹੈ।
ਜਾਂ ਉਹਨਾਂ ਲੋਆਂ ਤੇ ਦੇਖ ਲਓ ਜੀ।
ਹਾਂ, ਵਾਹਿਗੁਰੂ ਫਤਿਹ ਭਾਈ।
ਵਾਹਿਗੁਰੂ ਖਾਲਸਾ ਫਤਿਹ।
ਇੱਥੇ ਗੁਰੂ ਕਾ ਲੰਗਰ ਇੱਧਰ ਇੱਥੇ ਹਰ ਸਮੇਂ ਤਿਆਰ ਹੁੰਦਾ ਹੈ ਲੰਗਰ ਦੇ ਮੱਸਿਆ ਨੂੰ, ਪੁੰਨਿਆਂ ਨੂੰ ਇੱਥੇ ਲੰਗਰ, ਵੱਡੇ ਲੰਗਰ ਦੂਸਰੇ ਤਿਆਰ ਕੀਤੇ ਗਏ ਨੇ ਇੱਥੇ ਲੰਗਰ।
ਲੰਗਰ ਦੀ ਸੇਵਾ ਕਰਦੀਆਂ ਹੋਈਆਂ ਸਿੱਖ ਸੰਗਤਾਂ। ਲਓ ਜੀ, ਇੱਥੇ ਸਰੋਵਰ ਬਣਿਆ ਹੋਇਆ ਹੈ। ਜੋ ਇਹ ਸਥਾਨ ਜਿਨ੍ਹਾਂ ਨੂੰ ਪਤਾ ਹੈ ਉਹਨਾਂ ਨੂੰ ਹੈ, ਬਾਕੀ ਨੂੰ ਨਹੀਂ ਪਤਾ, ਤੇ ਇਹ ਰਾਜਸਥਾਨ ਦੀ ਧਰਤੀ ਦੇ ਉੱਤੇ ਬਣਿਆ ਹੋਇਆ ਹੈ। ਇੱਥੇ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਜੀਆਂ ਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਲੈ ਕੇ ਜਾ ਰਹੇ ਬੁੱਢਾ ਜੋੜ ਨੂੰ ਜਾਂਦੇ ਹੋਏ ਇਸ ਧਰਤੀ ਦੇ ਉੱਤੇ ਰੁਕੇ ਸੀਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਹੈ।
ਚੜ੍ਹਦੀ ਕਲਾ ਹੈ। ਇੱਥੇ ਹਰ ਸਾਲ ਜੋ ਕਾਫੀ ਪੁੰਨ ਧਰਮ ਉਹਨਾਂ ਦੇ ਨਾਂ ਤੇ ਕੀਤਾ ਜਾਂਦਾ, ਜੋ ਸਾਡੇ ਸਿੰਘ ਯੋਧੇ ਸੂਰਮੇ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਜੀ, ਜਿਨ੍ਹਾਂ ਨੇ ਮੱਸੇ ਰੰਗੜ ਪਾਪੀ ਨੂੰ ਸਜ਼ਾ ਦਿੱਤੀ ਸੀ। ਇੱਥੇ ਹੁਣ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਅੱਗੇ ਖੁੱਲ੍ਹੇ ਪੰਡਾਲ ਲੱਗਣੇ ਨੇ, ਉਹਨਾਂ ਖੁੱਲ੍ਹੇ ਪੰਡਾਲਾਂ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਵਾਂਗੇ। ਇੱਧਰ ਲੰਗਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਭੀੜ ਹੈ, ਉੱਥੇ ਨਹੀਂ ਵੜਿਆ ਜਾਣਾ, ਤਾਂ ਕਰਕੇ ਤੁਹਾਨੂੰ ਬਾਹਰੋਂ ਹੀ ਦਰਸ਼ਨ ਕਰਾ ਰਹੇ ਹਾਂ। ਫਿਰ ਸੰਗਤਾਂ ਆ ਰਹੀਆਂ ਨੇ। ਥੋੜ੍ਹੇ ਸਮੇਂ ਤਾਈਂ ਤੁਹਾਨੂੰ ਵੱਡੇ ਪੰਡਾਲ ਦੇ ਵਿੱਚ ਦਰਸ਼ਨ ਕਰਾਵਾਂਗੇ, ਪਰ ਥੋੜ੍ਹਾ ਜਿਹਾ ਜਿਹੜੇ ਇਹ ਸੰਗਤਾਂ ਦਾ ਭਾਰੀ ਜੋ ਸ਼ਰਧਾ, ਪ੍ਰੇਮ ਭਾਵਨਾ ਤੇ ਇਹ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਇੱਥੇ ਆਏ ਹੋਏ ਨੇ। ਬਹੁਤ ਜ਼ਿਆਦਾ ਜਿਵੇਂ ਆਪਾਂ ਵਿਸਾਖੀ ਦੇ ਉੱਤੇ ਜਾਂਦੇ ਹਾਂ, ਅੰਮ੍ਰਿਤਸਰ ਦੀ ਵਿਸਾਖੀ ਭਰਦੀ, ਇਸ ਤਰੀਕੇ ਦੇ ਨਾਲ ਇਕੱਠ ਹੁੰਦਾ ਹੈ।
ਤੁਹਾਨੂੰ ਦੁਬਾਰਾ ਵੀ ਦਰਸ਼ਨ ਮੇਲੇ ਕਰਾਵਾਂਗੇ, ਜੁੜੇ ਰਹਿਣਾ। SARBKLA T V channel ਨਾਲ ਜੁੜਨ ਲਈ ਆਪ ਜੀ ਦਾ ਧੰਨਵਾਦ। ਜਿਨ੍ਹਾਂ ਨੂੰ ਗੁਰਸਿੱਖੀ ਬਾਰੇ, ਗੁਰੂ ਦੇ ਘਰਾਂ ਬਾਰੇ ਦਰਸ਼ਨ ਮੇਲੇ, ਦਰਸ਼ਨ ਦੀਦਾਰ ਜਾਂ ਧਾਰਮਿਕ ਸ਼ਾਸਤਰ, ਗੁਰੂ ਕੀ ਬਾਣੀ ਦੇ ਨਾਲ ਜੋੜਨ ਲਈ ਸਾਡਾ ਚੈਨਲ ਹਰ ਟਾਈਮ, ਹਰ ਸਮੇਂ, ਹਰ ਥਾਂ ਦੇ ਉੱਤੇ ਜਾ ਕੇ ਤਤਪਰ ਹੁੰਦਾ। ਇਹਨੂੰ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਕਰੋ, ਜਿਹਦੇ ਨਾਲ ਆਪਾਂ ਜਿਹੜੇ ਆਪਾਂ ਘਰਾਂ 'ਚ ਬੈਠੇ ਵੀ ਦਰਸ਼ਨ ਮੇਲੇ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਾਈਮ ਇਹਦੇ ਚ ਐ ਕਰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।